2022 ਦੇ ਵਿੱਚ ਇੱਕ ਬੰਦੇ ਨੇ ਆਤਮ ਹੱਤਿਆ ਕਰ ਲਈ ਤੇ ਉਹਨੇ ਸੁਸਾਈਡ ਨੋਟ 'ਚ ਲਿਖਤਾ ਵੀ ਮੇਰੇ ਸਹੁਰੇ ਤੇ ਮੇਰੇ ਸਾਲੇ ਤੇ ਮੇਰੀ ਘਰ ਵਾਲੀ ਨੇ ਮੈਨੂੰ ਆਤਮ ਹੱਤਿਆ ਲਈ ਮਜਬੂਰ ਕਰ ਦਿੱਤਾ, ਕਿਉਂਕਿ ਮੈਂ ਆਪਦਾ ਘਰ ਵਸਾਉਣਾ ਚਾਹੁੰਦਾ, ਪਰ ਮੇਰੀ ਘਰ ਵਾਲੀ ਆਪਣੇ ਪੇਕੇ ਘਰੇ ਰਹਿ ਰਹੀ ਹੈ ਤੇ ਮੇਰਾ ਸਹੁਰਾ, ਮੇਰੀ ਘਰ ਵਾਲੀ ਤੇ ਮੇਰਾ ਸਾਲਾ ਘਰ ਨਹੀਂ ਵਸਾਉਣ ਦੇਣਾ ਚਾਹੁੰਦੇ, ਜਿਹਦੇ ਕਰਕੇ ਮੈਂ ਆਤਮ ਹੱਤਿਆ ਕਰ ਰਿਹਾ। ਆਹ ਸੁਸਾਈਡ ਨੋਟ ਲਿਖ ਕੇ ਚੱਲ ਗਿਆ। ਇਹ ਬੇਲ ਮੇਰੇ ਕੋਲੇ ਆ ਗਈ ਆ। ਹੁਣ ਬੇਲ ਜਦੋਂ ਆਉਂਦੀ ਆ ਤਾਂ ਉਹਦੇ ਤੇ ਮਿਹਨਤ ਵੀ ਕਰਨੀ ਹੁੰਦੀ ਆ ਵੀ ਸੁਪਰੀਮ ਕੋਰਟ ਕੀ ਕਹਿ ਰਹੀ ਆ, ਹਾਈ ਕੋਰਟ ਕੀ ਕਹਿ ਰਹੀ ਆ। ਤਾਂ ਇਸ ਮੈਟਰ ਦੇ ਉੱਪਰ ਮੈਂ ਜਜਮੈਂਟਸ ਲੱਭੀਆਂ ਨੇ, ਉਹ ਤੁਹਾਨੂੰ ਜਜਮੈਂਟ ਦੱਸਦਾ। ਹੋਰ ਵੀ ਕੇਸਾਂ ਤੇ ਜਿਵੇਂ ਜਿਵੇਂ ਰੋਜ਼ ਮੇਰੇ ਕੋਲ ਆਉਂਦੇ ਨੇ, ਮੈਂ ਉਵੇਂ ਤੁਹਾਨੂੰ ਜਜਮੈਂਟ ਦੱਸਦਾ ਹੁੰਨਾ, ਤੁਸੀਂ ਫੋਲੋ ਕਰ ਲਓ। ਸੇਮ ਮੈਟਰ ਦੇ ਵਿੱਚ ਮੈਂ ਮਿਹਨਤ ਕੀਤੀ ਤਾਂ ਸੁਪਰੀਮ ਕੋਰਟ ਦੀ ਇੱਕ ਜਜਮੈਂਟ ਆ, ਮਹਿੰਦਰ ਸਿੰਘ ਵਰਸਸ ਮੱਧ ਪ੍ਰਦੇਸ਼, 1995 ਦੀ ਜਜਮੈਂਟ ਹੈ ਸੁਪਰੀਮ ਕੋਰਟ ਦੀ, ਜਿਹਦੇ ਵਿੱਚ ਇਹ ਕਿਹਾ ਗਿਆ ਵੀ ਆਤਮ ਹੱਤਿਆ ਕਰਨ ਵਾਲਾ ਬੰਦਾ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਸਕਦਾ, ਤਾਂ ਇਹਦਾ ਮਤਲਬ ਇਹ ਨਹੀਂ ਵੀ ਮੀਆਂ ਬੀਬੀ ਦੇ ਵਿੱਚ ਲੰਬੇ ਸਮੇਂ ਤੋਂ ਚੱਲ ਰਿਹਾ ਝਗੜਾ ਉਹਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਕਰ ਰਿਹਾ ਵਾ। ਉਸ ਕੇਸ ਦੇ ਵਿੱਚ ਸਹੁਰੇ ਨੂੰ ਤੇ ਘਰ ਵਾਲੀ ਨੂੰ ਜ਼ਮਾਨਤ ਦੇ ਦਿੱਤੀ ਗਈ ਸੀ। ਇਦਾਂ ਹੀ ਮੱਧ ਪ੍ਰਦੇਸ਼ ਸਟੇਟ ਦਾ ਇੱਕ ਹੋਰ ਫੈਸਲਾ ਸੀ ਜਿਹੜਾ ਸੁਪਰੀਮ ਕੋਰਟ ਨੇ ਬੇਲ ਦਿੱਤੀ ਸੀ। ਸਵਰਨਲਤਾ ਵਰਸਸ ਮੱਧ ਪ੍ਰਦੇਸ਼ 2019 ਦੀ ਜਜਮੈਂਟ ਹੈ। ਇਹਦੇ 'ਚ ਵੀ ਕਲੀਅਰ ਕਿਹਾ ਗਿਆ ਵਾ ਵੀ ਲੰਬੇ ਸਮੇਂ ਤੋਂ ਵਿਵਾਦ ਜੇ ਮੀਆਂ ਬੀਬੀ ਦਾ ਚੱਲ ਰਿਹਾ ਤਾਂ ਉਹਦੇ ਵਿੱਚ ਜੇ ਪਤੀ ਨੇ ਆਤਮ ਹੱਤਿਆ ਕਰ ਲਈ ਤਾਂ ਇਹਦਾ ਮਤਲਬ ਇਹ ਨਹੀਂ ਹੈ ਵੀ ਉਹਦੀ ਘਰ ਵਾਲੀ ਨੇ ਜਾਂ ਉਹਦੇ ਸਹੁਰਿਆਂ ਨੇ ਉਹਨੂੰ ਉਕਸਾਇਆ ਸੀ ਆਤਮ ਹੱਤਿਆ ਕਰਨ ਲਈ। ਕਰਨਾਟਕਾ ਸਟੇਟ ਦਾ ਵੀ ਇੱਕ ਇਦਾਂ ਹੀ ਮੈਟਰ ਸੁਪਰੀਮ ਕੋਰਟ ਨੇ ਬੇਲ ਦਿੱਤੀ ਸੀ, ਜਿਹਦੇ ਵੀ ਪ੍ਰਭੂ ਵਰਸਸ ਕਰਨਾਟਕਾ ਸਟੇਟ 2019, ਸੁਪਰੀਮ ਕੋਰਟ ਨੇ ਇਹਦੇ 'ਚ ਵੀ ਜਜਮੈਂਟ ਦਿੱਤੀ ਸੀ ਵੀ ਲੰਬੇ ਸਮੇਂ ਤੋਂ ਪਤਨੀ ਆਪਣੇ ਪੇਕੇ ਘਰ ਰਹਿ ਰਹੀ ਹੈ ਤੇ ਉਹਨਾਂ ਦੇ ਵਿੱਚ ਕੋਈ ਵਿਵਾਦ ਚੱਲ ਰਿਹਾ matrimonial, ਤਾਂ ਇਹਦਾ ਮਤਲਬ ਇਹ ਨਹੀਂ ਵੀ ਉਹਨਾਂ ਨੇ ਉਹਨੂੰ ਆਤਮ ਹੱਤਿਆ ਕਰਨ ਲਈ ਉਕਸਾਇਆ ਵਾ, ਸੋ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਗਈ ਸੀ। ਆਪਣੇ ਕੇਸ 'ਚ ਵੀ ਐਵੇਂ ਹੀ ਆ, 2019 ਤੋਂ ਘਰ ਵਾਲੀ ਵੱਖ ਰਹਿ ਰਹੀ ਸੀ। ਮੁੰਡੇ ਵਾਲੇ ਕੁੜੀ ਦਾ ਸਹੁਰਾ ਤੇ ਉਹਦਾ ਘਰ ਵਾਲਾ ਪਹਿਲਾਂ ਤਾਂ ਉਹਦਾ ਸਮਾਨ ਦਾਜ ਦਾ ਉਹਦੇ ਘਰੇ ਸੁੱਟ ਆਏ। ਉਸ ਤੋਂ ਬਾਅਦ 2019 ਤੋਂ ਰਹਿ ਰਹੀ ਸੀ, ਉਹਨੇ ਕੋਈ ਕੇਸ ਵੀ ਨਹੀਂ ਫਾਈਲ ਕੀਤਾ ਉਹਦੇ ਖਿਲਾਫ, ਕੋਈ matrimonial ਕੇਸ ਵੀ ਨਹੀਂ ਫਾਈਲ ਕੀਤਾ, ਪਰ ਪਿੱਛੋਂ ਘਰ ਵਾਲੇ ਨੇ ਆਤਮ ਹੱਤਿਆ ਕਰ ਲਈ। ਹੁਣ ਉਹ ਸੁਸਾਈਡ ਨਕਲੀ ਆ ਕਿ ਅਸਲੀ ਆ, ਇਹ ਟ੍ਰਾਇਲ ਦਾ ਮੈਟਰ। ਆਪਾਂ ਹੁਣ ਆ ਬੇਲ ਲਾਉਣੀ ਆ, ਬੇਲ ਦੇ ਉੱਪਰ ਆ ਜਜਮੈਂਟਸ ਨੇ।